ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਮੈਨੂੰ ਬੁਖਾਰ ਹੋ ਗਿਆ ਸੀਗਾ ਤੇ ਮੇਰੀ ਸਿਹਤ ਠੀਕ ਨਹੀਂ ਗੀ, ਤੇ ਰੈਂਪੀ ਡਾਕਟਰ ਤੋਂ ਦਵਾਈ ਲੈ ਕੇ ਦਵਾ ਕੇ ਲਿਆਇਆ, ਤੇ ਡਾਕਟਰ ਕਹਿੰਦਾ ਰੋਟੀ ਨਹੀਂ ਖਾਣੀ ਤੇ ਖਿਚੜੀ ਖਾਣੀ ਹੈ, ਤੇ ਅੱਜ ਮੈਂ ਖਿਚੜੀ ਬਣਾ ਕੇ ਖਾਣੀ ਹੈ। ਆਹ ਮਸਰਾਂ ਮੂੰਗੀ ਦੀ ਦਾਲ ਹੈ ਰਲਮੀ, ਆਹ ਚੌਲ ਹੈਗੇ, ਤੇ ਇਹਨਾਂ ਦੀ ਆਪਾਂ ਖਿਚੜੀ ਬਣਾਵਾਂਗੇ, ਖੁਸ਼ਕ ਬਣਾਵਾਂਗੇ, ਘਿਓ ਘੂ ਨਹੀਂ ਵਿੱਚ ਪਾਉਣਾ, ਕੱਲਾ ਨੂਣ ਪਾਉਂਗੀ, ਹੋਰ ਕੁਛ ਨਹੀਂ ਪਾਉਣਾਗਾ। ਤੇ ਹੁਣ ਆਪਾਂ ਅੱਗ ਬਾਲ ਕੇ ਪਤੀਲਾ ਧਰਾਂਗੇ। ਹੁਣ ਆਪਾਂ ਪਾਣੀ ਪਾਵਾਂਗੇ, ਦੋ ਗੜਵੀਆਂ ਪਾਣੀ ਦੀਆਂ ਪਾਵਾਂਗੇ, ਉੱਤੋਂ ਢੱਕ ਦਿਆਂਗੇ। ਤੇ ਜਦੋਂ ਪਾਣੀ ਗਰਮ ਹੋ ਗਿਆ ਪੂਰਾ, ਫਿਰ ਆਪਾਂ ਪਹਿਲਾਂ ਚੌਲ ਪਾਵਾਂਗੇ ਧੋ ਕੇ, ਦਾਲ ਬਾਅਦ ਚ ਪਾਵਾਂਗੇ। ਹੁਣ ਪਾਣੀ ਗਰਮ ਹੋ ਗਿਆ ਪੂਰਾ, ਤੇ ਹੁਣ ਆਪਾਂ ਚੌਲ ਧੋਵਾਂਗੇ। ਚੰਗੀ ਤਰ੍ਹਾਂ ਧੋਵਾਂਗੇ ਦੋ ਵਾਰ। ਆਪਾਂ ਨਾਲ ਹੀ ਨੂਣ ਪਾ ਦਿਆਂਗੇ। ਦਾਲ ਆਪਾਂ ਫੇਰ ਪਾਵਾਂਗੇ ਜਦੋਂ ਰਿੱਝਣ ਲੱਗ ਪਏ। ਹੁਣ ਆਪਾਂ ਨੂੰ ਚੌਲ ਪਾਇਆ ਨੂੰ ਪੰਜ ਮਿੰਟ ਹੋ ਗਏ ਤੇ ਰਿੱਝੀ ਜਾਂਦੇ ਵਧੀਆ, ਤੇ ਹੁਣ ਆਪਾਂ ਦਾਲ ਧੋ ਕੇ ਪਾਵਾਂਗੇ।
ਹੁਣ ਆਪਾਂ ਉੱਤੋਂ ਢੱਕ ਦਿਆਂਗੇ ਤੇ ਦਸ ਕੁ ਮਿੰਟਾਂ ਦਸ ਕੁ ਮਿੰਟ ਰਿੰਨਾਂਗੇ ਆਪਾਂ, ਫਿਰ ਲਾ ਲਾਂਗੇ। ਲਓ, ਖਿਚੜੀ ਨੂੰ ਦਸ ਕੁ ਮਿੰਟ ਹੋ ਗਏ ਰਿੱਝੀ ਜਾਂਦੀ ਨੂੰ ਤੇ ਪਾਣੀ ਥੋੜ੍ਹਾ ਜਿਹਾ ਘੱਟ ਹੈ ਹੁਣ, ਤੇ ਆਪਾਂ ਪਾਣੀ ਪਾਵਾਂਗੇ। ਅੱਧੀ ਗੜਵੀ ਪਾਣੀ ਦੀ ਹੋਰ ਪਾਈ। ਛੇ ਸੱਤ ਮਿੰਟ ਹੋਰ ਸੇਕ ਲਵਾਵਾਂਗੇ, ਉੱਤੋਂ ਢੱਕ ਦਿਆਂਗੇ। ਲਓ, ਖਿਚੜੀ ਆਪਣੀ ਬਣ ਗਈ ਹੈ। ਦਸ ਪੰਦਰਾਂ ਸੋਲਾਂ ਮਿੰਟ ਹੋ ਗਏ ਬਣਦੀ ਨੂੰ ਤੇ ਵਧੀਆ ਬਣ ਗਈ ਹੈ ਤੇ ਆਪਾਂ ਹੁਣ ਲਾਵਾਂਗੇ। ਖਿਚੜੀ ਬਣ ਗਈ, ਬਹੁਤ ਵਧੀਆ ਬਣੀ ਹੈ। ਮੈਂ ਤਾਂ ਅੱਜ ਖਿਚੜੀ ਖਾਣੀ ਹੈ, ਹੋਰ ਰੋਟੀ ਰੋਟੀ ਨਹੀਂ ਖਾਣੀ ਮੈਂ। ਤੇ ਤੁਹਾਨੂੰ ਖਾ ਕੇ ਦਿਖਾਵਾਂਗੇ ਖਿਚੜੀ ਕਿਹੋ ਜਿਹੀ ਬਣੀ ਹੈ। ਬਹੁਤ ਵਧੀਆ ਬਣੀ ਹੈ, ਬਹੁਤ ਸਵਾਦ ਬਣੀ ਹੈ। ਤੇ ਪਰ ਆਪਾਂ ਕੱਲਾ ਨੂਣ ਪਾਇਆ ਗਾ, ਆਪਾਂ ਹੋਰ ਨਹੀਂ ਕੁਛ, ਘਿਓ ਘੂ ਨਹੀਂ ਪਾਇਆ, ਕਿ ਮੈਨੂੰ ਬੁਖਾਰ ਸੀ ਤਾਂ ਕਰਕੇ। ਅੱਜ ਖਿਚੜੀ ਖਾਣੀ ਹੈ ਮੈਂ ਤਾਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।